ਵਾਹਿਗੁਰੂ ਜੀ ਕਾ ਖਾਲਸਾ ਫਤਿਹ। ਭਾਈ ਅੰਮ੍ਰਿਤਪਾਲ ਸਿੰਘ ਦਾ ਵਿਸ਼ਾਲ ਠਾਠਾਂ ਮਾਰਦਾ ਹੋਇਆ ਰੋਡ ਸ਼ੋ ਸ਼ਾਹਪੁਰ ਵਿਖੇ ਪਹੁੰਚ ਚੁੱਕਿਆ। ਭਾਈ ਅੰਮ੍ਰਿਤਪਾਲ ਸਿੰਘ ਦਾ ਕਾਫਲਾ। ਬਹੁਤ ਤਗੜਾ ਇਕੱਠ, ਲੱਖਾਂ ਦਾ ਇਕੱਠ, ਲੱਖਾਂ ਦਾ।
ਤੇ ਅੱਜ ਇਹ ਸੱਚੇ ਬਣਦੇ ਆ। ਫਿਰ ਇਹਨਾਂ ਨੇ ਆਪਣਾ ਨੌਜਵਾਨ ਦੀਪ ਸਿੱਧੂ
ਲੱਖਾਂ ਦਾ ਠਾਠਾਂ ਮਾਰਦਾ ਇਕੱਠ।
ਨਸ਼ਿਆਂ ਨਾਲ ਮਾਰਿਆ, ਜਿਹਨੇ ਪੰਜਾਬ ਨੂੰ ਦਾਣੇ ਕੱਢੇ। ਪਤਾ ਸੀ ਵੀ ਇਹ ਹੁਣ ਹਿੱਸਾ ਬਣ ਰਿਹਾ, ਇਹਦੇ ਨਾਲ ਨੌਜਵਾਨੀ ਜੁੜੀ ਆ। ਉਹ ਪਿੰਡ ਵਾਲਿਓ, ਅੱਜ ਵੀਡੀਓ ਐਤਕੀ ਝਾੜੂ ਫੇਰਦੇ ਰੀਝ ਨਾ ਪਾਸੇ ਪੀਲਾ ਪੀਲਾ ਝਾੜੂ ਦਾ ਐਤਕੀ।
ਸ਼ਾਹਪੁਰ ਕੋਟ ਈਸੇ ਖਾਂ ਦੇ ਕੋਲ।
ਬੀਬੀਆਂ ਕਹਿੰਦੀਆਂ ਹੁੰਦੀਆਂ ਸੀ ਵੀ ਪੁੱਤ ਝਾੜੂ ਖੜਾ ਨਾ ਕਰੀ, ਮਾੜਾ ਹੁੰਦਾ, ਤੇ ਤੁਸੀਂ ਇਹ ਝਾੜੂ ਪੰਜਾਬ ਦੇ ਉੱਤੇ ਲਿਆ ਕੇ ਰੱਖਤਾ। ਹੁਣ ਪਤਾ ਲੱਗੇ ਵੀ ਕਿਹੜੇ ਜ਼ਿਲ੍ਹੇ 'ਚ ਕਿਹੜਾ ਤੀਲਾ ਪਿਆ, ਕਿਹੜੇ ਸ਼ਮਸ਼ਾਨ ਘਾਟ 'ਚ ਕਿਹੜਾ ਤੀਲਾ ਪਿਆ। ਯਾਦ ਆ ਸਾਨੂੰ, ਦੀਪ ਸਿੱਧੂ ਕਹਿੰਦਾ ਹੁੰਦਾ ਸੀ, ਭੱਜਣ ਵਾਲੇ ਨੂੰ ਧਰਤੀ ਚਾਹੀਦੀ ਆ ਤੇ ਉੱਡਣ ਵਾਲੇ ਨੂੰ ਅਸਮਾਨ।
ਇੱਕ ਸਿੰਘ 1.25 ਲੱਖ ਦੇ ਬਰਾਬਰ, ਲੱਖਾਂ ਸਿੰਘਾਂ ਦਾ ਇਕੱਠ।
ਪਰ ਸਾਨੂੰ ਜਿੱਥੇ ਵੀ ਜਿਵੇਂ ਵੀ ਇਹ ਮਿਲਣਗੇ, ਅਸੀਂ ਛੱਡਣੇ ਥੋੜੀ ਆ। ਉਹ ਯਾਦ ਆ, ਦੀਪ ਸਿੱਧੂ ਕਿਤੇ ਭੁੱਲ ਤਾਂ ਨਹੀਂ ਗਏ ਪਿੰਡ ਵਾਲਿਓ। ਚੱਕ ਦੇ ਬਜ਼ੁਰਗੋ, ਇੱਕ ਤਰੀਕ ਨੂੰ ਘੜੇ ਤੋਂ ਬੋਲਾ। ਤੁਹਾਨੂੰ ਯਾਦ ਆ ਵੀ 12 ਨੰਬਰ ਆ ਤੇ ਚੋਣ ਨਿਸ਼ਾਨ ਮਾਈਕ ਆ। ਤੁਹਾਨੂੰ ਖਾਲਸਾ ਵਜ਼ੀਰ ਵਾਲਾ ਬਾਬਾ ਚਾਹੀਦਾ ਤੇ ਇਹ ਗੰਦੀਆਂ ਸਰਕਾਰਾਂ ਵੀ ਜਿਨ੍ਹਾਂ ਨੇ ਸਾਡਾ ਤਖਤ ਢੁਆਇਆ, ਜਿਹਨੇ ਇਹ ਸੋਚ ਲਓ ਪਿੰਡ ਵਾਲਿਓ, ਤੁਹਾਨੂੰ ਕੌਣ ਚਾਹੀਦਾ ਵੀ ਜਿਨ੍ਹਾਂ ਨੇ ਤਖਤ ਢੁਆਇਆ, ਜਿਹੜੇ ਹੱਥ ਖੜੇ ਕਰਕੇ ਭੱਜੇ ਤੇ ਜਿਨ੍ਹਾਂ ਨੇ ਤੁਹਾਡੇ ਪੁੱਤਰਾਂ ਤੇ NSA ਲਵਾਈਆਂ, ਨਸ਼ਿਆਂ ਦੀ ਦਲਦਲ 'ਚ ਸੁੱਟੇ। ਹੁਣ ਤੁਸੀਂ ਵੇਖ ਲਓ ਵੀ ਗੱਦਾਰ ਚਾਹੀਦੇ ਆ ਕਿ ਸਰਦਾਰ ਚਾਹੀਦੇ ਆ ਤੁਹਾਨੂੰ ਆਉਣ ਵਾਲੀ।